ਨਾਲ ਆਏ ਆ। ਕਲਾਸ 4 ਜਥੇਬੰਦੀ ਤੋਂ ਡਿੰਪਲ ਰੋਹਿਲਾ ਜੀ ਵੱਡੀ ਗਿਣਤੀ ਸਾਥੀ ਨਾਲ ਆਏ ਆ। ਸੋ ਅੱਜ ਸਾਰੀ ਜਥੇਬੰਦੀਆਂ ਦੇ ਆਗੂ ਸਾਹਿਬਾਨ ਦਾ, ਸਾਰੇ ਮੁਲਾਜ਼ਮਾਂ ਦਾ ਪੰਜਾਬ ਸਟੇਟ ਮਨਿਸਟਰੀਅਲ ਸਰਵਿਸ ਯੂਨੀਅਨ ਦੀ ਜ਼ਿਲ੍ਹਾ ਇਕਾਈ ਵੱਲੋਂ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਹੀ ਬਣੇ ਰਹੋ, ਆਪਣੀਆਂ ਮੰਗਾਂ ਦੀ ਪੂਰਤੀ ਜਥੇਬੰਦੀ ਕਰਾ ਕੇ ਹਟੂਗੀ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਪਰ ਸਾਥੀਓ, ਤੁਹਾਡਾ ਸਾਰਿਆਂ ਦਾ 2 ਮਿੰਟ ਦਾ ਸਮਾਂ ਮੈਂ ਹੋਰ ਲੈਣਾ, ਕਿਉਂਕਿ ਜਿਹੜਾ ਜੋਸ਼ ਹੈ ਨਾ ਸਾਹਮਣੇ ਰੱਖਣ ਲੱਗਾ ਤੇ ਉਮੀਦ ਕਰਦਾ ਕਿ ਜੋ ਇਹ ਥਾਪੜੇ ਸਾਨੂੰ ਗੁਰੂ ਪਾਤਸ਼ਾਹ ਨੇ ਦਿੱਤੇ ਆ, ਅਸੀਂ ਉਹਨਾਂ ਥਾਪੜਿਆਂ ਨੂੰ ਆਪਣੇ ਤੇ ਬਖਸ਼ਿਸ਼ ਸਮਝ ਕੇ ਤਾਂ ਅੱਗੇ ਵਧਦੇ ਜਾਈਏ। ਓ ਵਾਸੀ ਪੁਰੀ ਅਨੰਦਾਂ ਦਾ, ਹੱਕ ਸੱਚ ਦੇ ਰਾਹ ਦਾ ਰਾਹੀ ਏ। ਇੱਕ ਮੌਲਾ ਤੇਗ ਸੀ ਹੱਥ ਦੂਜੇ, ਉਹ ਸੰਤ ਦੇ ਨਾਲ ਸਿਪਾਹੀ ਏ। ਉਹਨੇ ਕੌਮ ਸਜਾਈ ਸ਼ੇਰਾਂ ਜਿਹੀ, ਉਹਨੇ ਕੌਮ ਸਜਾਈ ਸ਼ੇਰਾਂ ਜਿਹੀ, ਵਿੱਚ ਰੱਖੇ ਕੋਈ ਪਰਦੇ ਨਹੀਂ। ਜੋ ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ, ਉਹ ਕਦੇ ਕਿਸੇ ਤੋਂ ਡਰਦੇ ਨਹੀਂ। ਜੋ ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ, ਉਹ ਕਦੇ ਸੰਘਰਸ਼ ਤੋਂ ਡਰਦੇ ਨਹੀਂ। ਉਹਨੇ ਪਾ ਪਤਾਸੇ ਪਾਣੀ ਵਿੱਚ ਸੀ ਬੋਲ ਇਲਾਹੀ ਘੋਲ ਦਿੱਤੇ, ਵਿੱਚ ਜੁਰਤ ਮਿਲਾ ਕੇ ਖੰਡੇ ਦੀ ਸੀ ਮਰਦ ਵਿਲੱਖਣ ਟੋਲ ਦਿੱਤੇ। ਜਿਨ੍ਹਾਂ ਸੀਸ ਦਿੱਤਾ ਗੁਰੂ ਆਪਣੇ ਨੂੰ, ਉਹ ਥਾਂ ਥਾਂ ਤੇ ਸਿਰ ਧਰਦੇ ਨਹੀਂ। ਜੋ ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ, ਉਹ ਕਦੇ ਮੌਤ ਤੋਂ ਡਰਦੇ ਨਹੀਂ। ਕਦੇ ਸਰਸਾ ਨੇ, ਕਦੇ ਗੜ੍ਹੀਆਂ ਨੇ, ਤੇ ਫਿਰ ਸਰਹੰਦ ਦੀਆਂ ਨੀਹਾਂ ਨੇ, ਬੜੇ ਰੋਕਿਆ ਪਰ ਅਸੀਂ ਰੁਕੇ ਨਹੀਂ, ਇਤਿਹਾਸ 'ਚ ਸਾਡੀਆਂ ਲੀਹਾਂ ਨੇ। ਜਿਨ੍ਹਾਂ ਮਾਣੇ ਸੱਥਰ ਜਾਰੜ ਦੇ, ਜਿਨ੍ਹਾਂ ਮਾਣੇ ਸੱਥਰ ਜਾਰੜ ਦੇ, ਅੱਖ ਖੇੜਿਆਂ ਵੱਲ ਉਹ ਕਰਦੇ ਨਹੀਂ। ਜੋ ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ, ਉਹ ਕਦੇ ਕਿਸੇ ਤੋਂ ਡਰਦੇ ਨਹੀਂ। ਇਹ ਦਾਨੀ ਕਵੀ ਤਪਸਵੀ ਨੇ, ਇਹ ਦਾਨੀ ਕਵੀ ਤਪਸਵੀ ਨੇ, ਇਹ ਤਿਆਗੀ ਸਭ ਕੁਝ ਵਾਰ ਦਿੰਦੇ। ਇਹ ਤੇਗ ਦੇ ਧਣੀ ਤਾਂ ਉੱਤਮ ਨੇ, ਪਰ ਕਲਮ ਨਾਲ ਵੀ ਮਾਰ ਦਿੰਦੇ। ਜੋ ਆਸ਼ਿਕ ਹੋਣ ਆਜ਼ਾਦੀਆਂ ਦੇ, ਉਹ ਕਦੇ ਗੁਲਾਮੀ ਜਰਦੇ ਨਹੀਂ। ਜੋ ਪੁੱਤ ਨੇ ਗੁਰੂ ਗੋਬਿੰਦ ਸਿੰਘ ਦੇ, ਉਹ ਕਦੇ ਸੰਘਰਸ਼ ਤੋਂ ਡਰਦੇ ਨਹੀਂ। ਇਸ ਜੱਗ ਨੂੰ ਰੋਸ਼ਨ ਕਰਨ ਲਈ, ਇਸ ਜੱਗ ਨੂੰ ਰੋਸ਼ਨ ਕਰਨ ਲਈ, ਜਿਸ ਆਪਾ ਹੋਵੇ ਵਾਰਿਆ ਵੇ, ਤੂੰ ਉਹਦੀਆਂ ਸਿਫਤਾਂ ਕਿੰਜ ਬਹਿ ਕੇ, ਕਿੰਜ ਲਿਖੇਂਗਾ ਮੱਲਪੁਰ ਵਾਲਿਆ ਵੇ।
ਜੰਗ ਜਾਰੀ ਰੱਖਦੇ ਜਿੱਤਣ ਤੱਕ, ਜੰਗ ਜਾਰੀ ਰੱਖਦੇ ਜਿੱਤਣ ਤੱਕ, ਪੰਮੇ ਕਦੇ ਹੌਸਲੇ ਹਾਰਦੇ ਨਹੀਂ। ਜੋ ਪੁੱਤ ਨੇ ਜਮਾਤ PSMSU ਦੇ, ਉਹ ਕਦੇ ਸੰਘਰਸ਼ ਤੋਂ ਡਰਦੇ ਨਹੀਂ। ਜੋ ਪੁੱਤ ਨੇ ਜਮਾਤ PSMSU ਦੇ, ਉਹ ਕਦੇ ਕਿਸੇ ਤੋਂ ਡਰਦੇ ਨਹੀਂ। ਬੋਲੇ ਸੋ ਨਿਹਾਲ।
ਵਾਹਿਗੁਰੂ, ਰੁਕ ਜਾਓ ਜਰਾ 2 ਮਿੰਟ।
ਪੰਜਾਬ ਸਰਕਾਰ ਮੁਰਦਾਬਾਦ!
ਲਗਾਤਾਰ ਇਹ ਦਾਅਵਾ ਕਰਦੀ ਹੈ ਸਰਕਾਰ ਜਿਹੜੀ, ਉਹ ਹਰੇਕ ਵਰਗ ਲਈ ਜਿਹੜਾ ਹੈ ਕਿ ਉਹ ਉੱਚ ਕੋਟੀ ਦਾ ਕੰਮ ਕਰਦੀ ਹੈ। ਔਰ ਮੇਰੇ ਮਗਰ ਤੁਸੀਂ ਦੇਖ ਪਾ ਰਹੇ ਹੋ, ਇਹ ਸਰਕਾਰੀ ਮੁਲਾਜ਼ਮ ਨੇ। ਬਹੁਤ ਸਾਰੇ ਚਿਹਰੇ ਤੁਸੀਂ ਵੱਖ-ਵੱਖ ਜਿਹੜੇ ਨੇ ਕਿ ਡਿਪਾਰਟਮੈਂਟਾਂ 'ਚ ਦੇਖੇ ਹੋਣਗੇ। ਪੰਜਾਬ ਸਟੇਟ ਮਨਿਸਟਰੀਅਲ ਸਰਵਿਸਿਜ਼ ਯੂਨੀਅਨ ਹੈ। ਪੰਜਾਬ ਸਰਕਾਰ ਨੇ ਪਾਇਆ ਗੰਦ, ਖੋਲ੍ਹੇ ਠੇਕੇ ਤੇ ਪੈਨਸ਼ਨ ਬੰਦ। ਦੂਸਰਾ ਨਾਅਰਾ, ਪੰਜਾਬ ਸਰਕਾਰ ਦਾ ਮਾੜਾ ਹਾਲ, ਪੈਨਸ਼ਨ ਨਹੀਂ ਕਰਦੀ ਬਹਾਲ। ਤਮਾਮ ਕਈ ਐਸੇ ਜਿਹੜੇ ਨੇ ਕਿ ਉਹ ਤਖਤੀਆਂ ਦੇ ਉੱਤੇ ਆਪਣੀਆਂ ਮੰਗਾਂ ਲਿਖ ਕੇ ਅੱਜ ਇਸ ਸੜਕਾਂ ਦੇ ਉੱਤੇ ਜਲੰਧਰ ਦੀਆਂ ਖਾਸ ਤੌਰ ਤੇ ਜਿਹੜਾ ਕਿ ਰੋਸ ਮੁਜ਼ਾਹਰਾ ਕਰਦੇ ਪਏ। ਲੋਕ ਪਰੇਸ਼ਾਨ ਹੁੰਦੇ ਹੋਣਗੇ, ਇਹਨਾਂ ਕੋਲ ਜਿਹੜੇ ਕੰਮ ਕਰਾਉਣ ਜਾਂਦੇ ਹੋਣਗੇ, ਵਾਪਸ ਉਹ ਮੁੜਦੇ ਹੋਣਗੇ। ਤਿਉਹਾਰਾਂ ਦਾ ਇਸ ਵਕਤ ਜਿਹੜਾ ਕਿ ਉਹ ਸਮਾਂ ਚੱਲਦਾ ਪਿਆ ਹੈ। ਪਰ ਬਹੁਤਾ ਸਮਾਂ ਨਾ ਲੈਂਦਿਆਂ ਹੋਇਆ ਨੰਗਲ ਹੋਰਾਂ ਨਾਲ ਗੱਲ ਕਰਾਂਗਾ। ਚੌਥੀ ਪੰਜਵੀਂ ਵਾਰੀ ਤਾਂ ਮੈਨੂੰ ਹੋ ਗਿਆ ਉਹ ਸਰ, ਨਾਅਰੇ ਤਾਂ ਮੈਨੂੰ ਵੀ ਰੱਟ ਗਏ ਨੇ ਜਿਹੜੇ ਤੁਸੀਂ ਦੱਸਦੇ ਪਏ ਹੋ। ਮੈਨੂੰ ਸਮਝ ਆ ਗਈ, ਲੋਕਾਂ ਨੂੰ ਸਮਝ ਆਉਂਦੀ ਪਈ ਹੈ, ਤੁਹਾਨੂੰ ਇਹ ਨਾਅਰੇ ਰੱਟ ਗਏ ਨੇ, ਉੱਤੇ ਗੱਲ ਕਿਉਂ ਨਹੀਂ ਸੁਣਦੀ? ਮੈਨੂੰ ਇੰਨਾ ਵੀ ਪਤਾ ਕਿ 3 ਦਿਨ ਬਾਅਦ ਤੁਹਾਡਾ ਮੈਨੂੰ ਫੋਨ ਆ ਜਾਣਾ ਕਿ ਮੀਟਿੰਗ ਦਾ ਟਾਈਮ ਮਿਲ ਗਿਆ, ਪ੍ਰਭਮੀਤ, ਹੁਣ ਅਗਲਾ ਆਪਣਾ ਕੋਈ ਐਕਸ਼ਨ ਨਹੀਂ ਹੈਗਾ, ਫਿਰ ਤੁਸੀਂ ਦੁਬਾਰਾ ਆ ਜਾਂਦੇ ਸਾਡੇ ਕੋਲ।
ਦੇਖੋ ਜੀ, ਅਗਲੀ ਕੋਈ ਗੱਲ ਕਰਨ ਤੋਂ ਪਹਿਲਾਂ ਮੈਂ ਇਹ ਕਹਿਣਾ ਵੀ ਜਿਹੜੀਆਂ 2027 ਦੀਆਂ ਚੋਣਾਂ ਆ, ਉਹਦੇ ਵਿੱਚ ਸਰਕਾਰ ਨੂੰ ਦੱਸਾਂਗੇ ਕਿ ਆਹ ਤਖਤੀ ਤੇ ਲਿਖੀਆਂ ਜਿਹੜੀਆਂ ਮੰਗਾਂ, ਇਹ ਤਖਤੀ ਤੱਕ ਅਜੇ ਰਹਿ ਗਈਆਂ। ਜੇਕਰ ਇਹਨਾਂ ਨੂੰ ਅਮਲੀ ਜਾਮਾ ਪਹਿਨਾ ਕੇ ਜੋ ਮੰਗਾਂ ਕੈਬਨਿਟ ਦੇ ਵਿੱਚ ਹੋਣ ਵਾਲੀਆਂ, ਕੈਬਨਿਟ ਦੇ ਵਿੱਚੋਂ ਪ੍ਰਵਾਨਗੀ ਨਾ ਦੇ ਕੇ, ਪ੍ਰਵਾਨਗੀ ਦੇ ਕੇ ਮਨਜ਼ੂਰ ਨਾ ਕੀਤਾ, ਜਾਂ ਜਿਹੜੀਆਂ ਸਾਡੀਆਂ ਵੱਖ-ਵੱਖ ਵਿਭਾਗੀ ਮੰਗਾਂ ਆ, ਉਹ ਵਿਭਾਗ ਦੇ ਮੁਖੀ ਦੇ ਪੱਧਰ ਤੇ ਹੱਲ ਨਾ ਕਰਵਾਈਆਂ, ਸਾਡੇ ਵੱਖ-ਵੱਖ ਮੁਲਾਜ਼ਮਾਂ ਦੇ ਪ੍ਰਮੋਸ਼ਨਾਂ ਦੇ ਕੇਸ, ਜੇ ਇਹ ਚੀਜ਼ਾਂ ਹੱਲ ਨਾ ਹੋਈਆਂ ਤਾਂ ਇਸ ਵਾਰੀ ਪ੍ਰਭਮੀਤ ਜੀ, ਜੇ ਜਥੇਬੰਦੀ ਵੱਲੋਂ ਕੋਈ ਅਗਲਾ ਫੋਨ ਆਊਗਾ ਤੇ ਤੁਹਾਨੂੰ ਇਹ ਆਊਗਾ ਕਿ ਪ੍ਰਭਮੀਤ ਜੀ, ਜਲੰਧਰ ਦਾ 14 ਤਰੀਕ ਦਾ ਰੋਸ ਰੈਲੀ ਕਰਨ ਤੋਂ ਬਾਅਦ ਵਿੱਚ ਅਸੀਂ 16 ਅਕਤੂਬਰ ਦੀ ਮੋਹਾਲੀ ਵਿਖੇ ਸੂਬਾ ਪੱਧਰੀ ਰੈਲੀ ਕਰ ਰਹੇ ਹਾਂ ਤੇ ਜੇਕਰ ਉੱਥੇ ਵੀ ਕੋਈ ਹੱਲ ਨਾ ਹੋਇਆ ਤੇ ਜਿਹੜੀ ਜਿਮਨੀ ਚੋਣ ਹੋਣੀ ਤਰਨਤਾਰਨ ਦੀ ਆਉਣ ਵਾਲੇ ਸਮੇਂ ਤੇ, ਉਹਦੇ ਵਿੱਚ ਤੁਹਾਨੂੰ ਅਸੀਂ ਉੱਥੇ ਸੱਦਾ ਦੇਵਾਂਗੇ ਕਿ ਜਿਹੜੀ ਜਿਮਨੀ ਚੋਣ ਤਰਨਤਾਰਨ ਦੇ ਵਿੱਚ ਹੋਊਗੀ, ਉਹਦੇ ਵਿੱਚ ਪੰਜਾਬ ਸਟੇਟ ਮਨਿਸਟਰੀਅਲ ਸਰਵਿਸ ਯੂਨੀਅਨ ਵੱਲੋਂ ਜੋ ਉੱਥੇ ਗਾਹ ਪਾ ਕੇ ਸਰਕਾਰ ਦੇ ਨੱਕ 'ਚ ਦਮ ਕੀਤਾ ਜਾਊਗਾ, ਉਹ ਤੁਸੀਂ ਆਪਣੇ ਅੱਖੀਂ ਆਪਣੀ ਮੀਡੀਆ ਰਾਹੀਂ ਉੱਥੇ ਦੇਖ ਪਾਓਗੇ।
ਤੁਸੀਂ ਸਰਕਾਰ ਨੂੰ ਲਗਾਤਾਰ ਭੰਡਦੇ ਪਏ ਹੋ। ਆਹ ਬਾਦਲ ਸਾਹਿਬ ਦੀ ਤੁਸੀਂ ਇੱਥੇ ਤਸਵੀਰ ਲਗਾਈ ਹੈ, 18/11/2022, ਇਸ਼ਾਰਾ ਜਿਹੜੇ ਪਾਸੇ ਵੱਲ ਕਰਦੀ ਪਈ ਹੈ, ਮੈਂ ਸਮਝਦਾ ਪਿਆ। ਪਰ ਤੁਹਾਨੂੰ ਨਹੀਂ ਇਹ ਲੱਗਦਾ ਕਿ 500 ਮੀਟਰ ਤੇ ਦੂਰੀ ਹੈ, ਈਜ਼ੀ ਰਜਿਸਟਰੀ ਵੀ ਹੋ ਰਹੀ ਹੈ, ਡੋਰ ਸਟੈਪ ਸੇਵਾ ਵੀ ਚੱਲਦੀ ਪਈ ਹੈ, ਸਰਕਾਰ ਕੰਮ ਤਾਂ ਕਰਦੀ ਪਈ ਹੈ ਨਾ, ਲੋਕਾਂ ਨੂੰ ਫਾਇਦੇ ਤਾਂ ਮਿਲਦੇ ਪਏ ਨੇ। ਤੁਹਾਡੇ ਵਾਲੇ ਕੰਮ ਨੂੰ ਵੀ ਥੋੜ੍ਹਾ ਸਮਾਂ ਲੱਗ ਜਾਏਗਾ, ਕਿਉਂਕਿ ਬਾਦਲ ਸਾਹਿਬ ਇਹ ਵਾਰ-ਵਾਰ ਕਹਿੰਦੇ ਨੇ ਕਿ ਪੁਰਾਣੀਆਂ ਗੁੰਝਲਾਂ ਜਿਹੜੀਆਂ ਨੇ ਕਿ ਉਹ ਇਸ ਕਦਰ ਨੇ ਕਿ ਉਹਨਾਂ ਨੂੰ ਥੋੜ੍ਹਾ ਟਾਈਮ ਹਰੇਕ ਵਰਗ ਦਾ ਸੋਚਦੇ ਪਏ ਆ ਤੇ ਖੁਸ਼ਹਾਲੀ ਵੱਲ ਲੈ ਕੇ ਜਾਂਦੇ ਪਏ ਆ।
ਦੇਖੋ, ਥੋੜਾ ਸਮਾਂ ਇੱਕ ਬੁਝਾਰਤ ਦੀ ਤਰ੍ਹਾਂ ਬਣ ਕੇ ਰਹੀ ਹੈ ਸਰਕਾਰ ਦੀ। ਅੱਜ 3.5 ਸਾਲ ਦਾ ਸਮਾਂ ਬੀਤ ਗਿਆ ਤੇ ਮਗਰ ਸਾਲ ਤਾਂ ਇੱਕ ਬਚਿਆ, ਹੋਰ ਥੋੜਾ ਸਮਾਂ ਕਿੰਨਾ ਰਹਿ ਜਾਣਾ? 1-1 ਹਜ਼ਾਰ ਰੁਪਇਆ ਮਹਿਲਾਵਾਂ ਨੂੰ ਦੇਣ ਦੇ ਨਾਂ ਤੇ ਮਹਿਲਾ ਦੀ ਵੋਟ ਜਿਹੜੀ ਬਟੋਰੀ ਗਈ, ਪਰ ਅਜੇ ਤੱਕ ਵੀ ਮਹਿਲਾਵਾਂ ਨੂੰ 1-1 ਹਜ਼ਾਰ ਰੁਪਇਆ ਨਹੀਂ ਮਿਲਿਆ। ਹੁਣ ਉੱਥੇ ਵੀ ਜਿਹੜੇ ਇਹਨਾਂ ਦੇ ਵਿਭਾਗ ਦੇ ਮੰਤਰੀ ਨੇ, ਉਹ ਇਹੀ ਕਹਿੰਦੇ, ਅਸੀਂ ਇਸ ਦੀਵਾਲੀ ਤੇ ਦੇ ਰਹੇ, ਇਸ ਨਵੇਂ ਸਾਲ ਤੇ ਦੇ ਰਹੇ, ਪਰ ਇਹ ਥੋੜਾ ਸਮਾਂ ਜਿਹੜੀ ਬੁਝਾਰਤ ਦੇ ਰੂਪ 'ਚ ਹੀ ਰਹਿ ਗਿਆ। ਜੇ ਆਹ 18/11/2022 ਨੂੰ, 2022 ਦੀ ਦੀਵਾਲੀ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਨੇ ਆਪ ਜਿਹੜਾ ਲਾਈਵ ਹੋ ਕੇ ਸੂਬੇ ਦੇ ਵਾਸੀਆਂ ਨੂੰ ਤੇ ਸੂਬੇ ਦੇ ਮੁਲਾਜ਼ਮਾਂ ਨੂੰ ਸੁਨੇਹਾ ਦਿੱਤਾ ਕਿ ਅੱਜ ਪੰਜਾਬ ਸਰਕਾਰ ਵੱਲੋਂ ਸੂਬੇ ਦੇ ਸਾਰੇ ਮੁਲਾਜ਼ਮਾਂ ਦੀ ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰਨ ਨੂੰ ਸਿਧਾਂਤਕ ਤੌਰ ਤੇ ਮਨਜ਼ੂਰੀ ਦੇ ਦਿੱਤੀ ਹੈ। ਸੋ ਇਹ ਸਿਧਾਂਤਕ ਤੌਰ ਤੇ ਮਨਜ਼ੂਰੀ ਦੇਣ ਤੋਂ ਬਾਅਦ ਵਿੱਚ ਤੁਸੀਂ ਅੱਜ ਵੀ ਵੱਖ-ਵੱਖ ਦਫ਼ਤਰਾਂ 'ਚ ਜਾ ਕੇ ਮੁਲਾਜ਼ਮ ਵਰਗ ਨਾਲ ਰਾਬਤਾ ਕਰਕੇ ਦੇਖੋ ਪ੍ਰਮੀਤ ਜੀ, ਕਿ ਕਿਸੇ ਦੀ ਪੁਰਾਣੀ ਪੈਨਸ਼ਨ ਬਹਾਲ ਨਹੀਂ ਹੋਈ, ਅਜੇ ਤੱਕ SOP ਜਾਰੀ ਨਹੀਂ ਹੋਈ। ਉਸ ਤੋਂ ਇਲਾਵਾ
ਤੁਹਾਨੂੰ ਲੱਗਦਾ ਨਹੀਂ ਉਡੀਕ ਕਰਨੀ ਚਾਹੀਦੀ ਹੈ? ਕਾਨੂੰਨੀ ਕੰਮ ਹੈ, ਕਾਗਜ਼ੀ ਕੰਮ ਹੈ, ਸਮਾਂ ਲੱਗਦਾ ਹੋਏਗਾ, ਮਨ ਬਣਾ ਲਿਆ ਸਾਰੇ ਸਰਕਾਰੀ ਮੁਲਾਜ਼ਮ?
ਦੇਖੋ ਜੀ, ਪੰਜਾਬ ਦਾ ਖਜ਼ਾਨਾ ਮੰਤਰੀ ਮਨਪ੍ਰੀਤ ਬਾਦਲ, ਉਹ ਇਹੀ ਕਹਿੰਦਾ ਹੁੰਦਾ ਸੀ, ਮੇਰਾ ਖਜ਼ਾਨਾ ਖਾਲੀ ਹੈ, ਤੇ ਉਹਨੂੰ ਖਾਲੀ ਕਰਕੇ ਘਰੇ ਬਿਠਾਤਾ। ਇਹ ਸਰਕਾਰ ਤੋਂ ਇਸ ਗੱਲੋਂ ਹੈਰਾਨ ਆ ਕਿ ਇਹ ਕਹਿੰਦੇ ਖਜ਼ਾਨਾ ਭਰਿਆ, ਪਰ ਦੇਣਾ ਕੁਛ ਨਹੀਂ। ਪਤਾ ਨਹੀਂ ਖਜ਼ਾਨਾ ਭਰਿਆ ਸਿਰਫ ਇਸ਼ਤਿਹਾਰਬਾਜ਼ੀ ਲਈ। ਸੋ ਮੁਲਾਜ਼ਮਾਂ ਦੀ ਮੰਗਾਂ ਨੂੰ ਕੋਈ ਬੂਰ ਨਹੀਂ ਪੈ ਰਿਹਾ। ਆਉਣ ਵਾਲੇ ਸਮੇਂ 'ਚ ਵੱਡੇ ਜਿਹੜੇ
ਬਹੁਤ ਬਹੁਤ ਧੰਨਵਾਦ ਹੈ। ਹੁਣ ਕਿਰਪਾ